ਫਾਜ਼ਿਲਕਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਜਿੱਥੇ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਪਾਰਟੀ ਵੱਲੋਂ ਡਿਊਟੀ ਲੱਗੇ ਹੋਣ ਕਾਰਨ ਦਿੱਲੀ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰ ਰਹੇ ਹਨ, ਉੱਥੇ ਹੀ ਉਹਨਾਂ ਦਾ ਸਮੂਹ ਪਰਿਵਾਰ ਫਾਜ਼ਿਲਕਾ ਵਿਧਾਨ ਸਭਾ ਹਲਕੇ ਵਿੱਚ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸੇ ਲੜੀ ਤਹਿਤ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਧਰਮ ਪਤਨੀ ਖੁਸ਼ਬੂ ਸਾਵਨ ਸੁਖਾ ਸਵਨਾ ਵੱਲੋਂ ਫਾਜ਼ਿਲਕਾ ਵਿਧਾਨ ਸਭਾ ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਨੂੰ ਮੌਕੇ ਤੇ ਹੱਲ ਕੀਤਾ ਜਾ ਰਿਹਾ ਹੈ। ਉਹ ਚਾਹੇ ਫਾਜ਼ਿਲਕਾ ਦਾ ਗਾਂਧੀ ਮਹੱਲੇ ਦੀਆਂ ਮੁਸ਼ਕਲਾਂ ਹੋਣ, ਚਾਹੇ ਚੌਧਰੀਆਂ ਵਾਲੀ ਗਲੀ ਦੀਆਂ ਮੁਸ਼ਕਲਾਂ ਹੋਣ, ਗਊਸ਼ਾਲਾ ਰੋਡ ਦੀਆਂ ਹੋਣ, ਹੋਟਲਾ ਬਾਜ਼ਾਰ ਦੀਆਂ ਹੋਣ, ਰਾਧਾ ਸੁਆਮੀ ਕਲੋਨੀ ਦੀਆਂ ਹੋਣ, ਡੈੱਡ ਰੋਡ ਦੀਆਂ ਹੋਣ ਜਾਂ ਫਾਜ਼ਿਲਕਾ ਦੇ ਕਿਸੇ ਵੀ ਮਹੱਲੇ ਸ਼ਹਿਰ ਦੀ ਮੁਸ਼ਕਲ ਹੋਵੇ, ਫੌਰੀ ਤੌਰ ਤੇ ਉਹਨੂੰ ਹੱਲ ਕਰਾਇਆ ਜਾਂਦਾ ਹੈ। ਇਸੇ ਤਰ੍ਹਾਂ ਹੀ ਪਿੰਡਾਂ ਵਿੱਚ ਕੋਈ ਖੇਡ ਟੂਰਨਾਮੈਂਟ ਹੋਣ ਜਾਂ ਕੋਈ ਵੀ ਮੁਸ਼ਕਲਾਂ ਹੋਣ, ਉੱਥੇ ਪਹੁੰਚ ਕੇ ਹਾਜ਼ਰੀ ਲਵਾਈ ਜਾਂਦੀ ਹੈ ਅਤੇ ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਉਹਨਾਂ ਨੂੰ ਬਣਦਾ ਮਾਣ ਸਨਮਾਨ ਅਤੇ ਜੋ ਚੀਜ਼ਾਂ ਚਾਹੀਦੀਆਂ ਉੱਥੇ ਦਵਾਈਆਂ ਜਾਂਦੀਆਂ ਹਨ। ਇਸੇ ਤਰ੍ਹਾਂ ਵਿਧਾਇਕ ਦੀ ਪਤਨੀ ਖੁਸ਼ਬੂ ਸਾਵਨ ਸੁਖਾ ਸਵਨਾ ਵੱਲੋਂ ਪਿੰਡ ਮੁਹੰਮਦ ਪੀਰਾ ਵਿਖੇ ਪੁੱਜ ਕੇ ICIC foundation ਵਾਲਿਆਂ ਦੇ ਸਹਿਯੋਗ ਨਾਲ ਪਿੰਡ ਵਿੱਚ ਆ ਰਹੀਆਂ ਮੁਸ਼ਕਲਾਂ ਸੁਣੀਆਂ ਗਈਆਂ ਤੇ ਉਹਨਾਂ ਨੂੰ ਨੋਟ ਕਰਾਇਆ ਗਿਆ ਸੀ। ਅੱਜ ਉਹਨਾਂ ਵੱਲੋਂ ਪਿੰਡ ਵਿੱਚ ਪੁੱਜ ਕੇ ਸੋਲਰ ਵੀ ਲਗਵਾਇਆ ਗਿਆ ਅਤੇ ਹੋਰ ਜੋ ਬਣਦਾ ਮਾਨ ਸਨਮਾਨ, ਪਿੰਡ ਦੇ ਜੋ ਚੀਜ਼ਾਂ ਦੀ ਲੋੜ ਸੀ, ਉਹ ਦਵਾਈਆਂ ਗਈਆਂ। ਇਸ ਮੌਕੇ ਬੋਲਦੇ ਹੋਏ ਖੁਸ਼ਬੂ ਸਾਵਨ ਸੁੱਖਾ ਸਵਨਾ ਨੇ ਕਿਹਾ ਕਿ ਸਾਰੀਆਂ ਸੰਸਥਾਵਾਂ ਨੂੰ ਇਸੇ ਤਰ੍ਹਾਂ ਇਕੱਠੇ ਹੋ ਕੇ ਚੱਲਣਾ ਚਾਹੀਦਾ ਹੈ ਅਤੇ ਫਾਜ਼ਿਲਕਾ ਨੂੰ ਤਰੱਕੀ ਦੀ ਰਾਹ ਤੇ ਲੈ ਜਾਣਾ ਚਾਹੀਦਾ। ਜਿਸ ਤਰ੍ਹਾਂ ਦਾ ਕੰਮ ICIC ਕਰ ਰਹੀ ਹੈ, ਇਹ ਕੰਮ ਵਾਕਿਆ ਹੀ ਸ਼ਲਾਘਾਯੋਗ ਹੈ ਅਤੇ ਸਰਕਾਰ ਵੱਲੋਂ ਵੀ ਜੋ ਵੀ ਕਿਸੇ ਤਰ੍ਹਾਂ ਦੀ ਲੋੜ ਹੋਵੇਗੀ, ਉਹ ICIC ਵਾਲਿਆਂ ਨੂੰ ਦਵਾਈ ਜਾਵੇਗੀ ਅਤੇ ਨਾਲ ਹੀ ਫਾਜ਼ਿਲਕਾ ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਅਤੇ ਫਾਜ਼ਿਲਕਾ ਹਲਕੇ ਦੇ ਲੋਕਾਂ ਨੂੰ ਬਣਦਾ ਮਾਨ ਸਨਮਾਨ ਅਤੇ ਲੋੜ ਦੀਆਂ ਜੋ ਵਸਤਾਂ ਸਰਕਾਰ ਕੋਲੋਂ ਹੋਣਗੀਆਂ, ਉਹ ਕਰਾਈਆਂ ਜਾਂਦੀਆਂ ਹਨ, ਚਾਹੇ ਉਹ ਸੜਕਾਂ ਬਣਾਉਣੀਆਂ ਹੋਣ, ਪੁਲ ਬਣਾਉਣਾ ਹੋਵੇ ਜਾਂ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੋਵੇ, ਇਹ ਸਾਰਾ ਆਮ ਆਦਮੀ ਪਾਰਟੀ ਦਿਨ ਰਾਤ ਕਰ ਰਹੀ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਤੇ ਇਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਹਨ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਤੇ ਫਾਜ਼ਿਲਕਾ ਦੇ ਅਫਸਰਾਂ ਨੂੰ ਵੀ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣ। ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ, ਖੇਤੀ ਦੇ ਸੰਦ ਵੀ ਦਿੱਤੇ ਗਏ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂਜੀ ਮੈਡਮ, ਅੱਜ ਤੁਸੀਂ ਮੁਹੰਮਦ ਪੀਰਾ ਪਹੁੰਚੇ, ਇੱਥੇ ਕਿਸ ਤਰ੍ਹਾਂ ਪ੍ਰੋਗਰਾਮ ਰਖਾਇਆ ਗਿਆ?
ਅੱਜ ਅਸੀਂ ਮੁਹੰਮਦ ਪੀਰਾ ਪਿੰਡ ਆਏ ਆ। ਇੱਥੇ ICICI foundation ਵੱਲੋਂ ਇੱਥੇ ਟੋਕੇ ਵਾਲੀ ਮਸ਼ੀਨਾਂ ਦਿੱਤੀਆਂ ਗਈਆਂ ਨੇ। ਨਾਲ ਅਸੀਂ ਮੁਹੰਮਦ ਪੀਰਾ ਪ੍ਰਾਇਮਰੀ ਸਕੂਲ ਵਿਜ਼ਿਟ ਕੀਤਾ ਹੈ, ਜਿੱਥੇ ਰੇਨ ਵਾਟਰ ਹਾਰਵੈਸਟਿੰਗ ਵਾਲੇ ਉਹਨਾਂ ਨੇ ਪੂਰਾ ਪ੍ਰੋਜੈਕਟ ਲਾਇਆ ਹੈ। ਨਾਲ ਸੋਲਰ ਲਾਏ ਨੇ, ਜਿੱਥੇ ਵੀ ਆਪਣੀ ਬਿਜਲੀ ਦੀ ਬਚਤ ਹੋ ਸਕੇ। ਪੂਰਾ ਸਕੂਲ ਹੀ ਸੋਲਰ ਤੇ ਕਰਤਾ ਤੇ ਬਹੁਤ ਵਧੀਆ ਕਦਮ ਹੈਗਾ ਹੈ। ਨਾਲ ਇਹਨਾਂ ਨੇ ਮਸ਼ਰੂਮਸ ਦਿੱਤੇ, ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਮੈਂ ਇਹੀ ਕਹਾਂਗੀ ਕਿ ਸਾਰੀ ਸੰਸਥਾਵਾਂ ਇੱਕੋ ਹੋ ਕੇ ਜਿੰਨੀ ਵੀ ਲੋੜ ਹੈ ਫਾਜ਼ਿਲਕਾ ਨੂੰ, ਉਹ ਆਪਾਂ ਪ੍ਰੋਵਾਈਡ ਕਰਾਈਏ ਤਾਂ ਕਿ ਫਾਜ਼ਿਲਕਾ ਅੱਗੇ ਵਧੇ ਤੇ ਹੋਰ ਅੱਗੇ ਜਿੰਨੀ ਵੀ ਪਿੰਡਾਂ ਵਿੱਚ ਵੀ ਆਪਾਂ ਨੂੰ ਕਮੀ ਲੱਗਦੀ ਹੈ, ਉਹ ਆਪਾਂ ਪੂਰੀ ਕਰੀਏ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।